ਸਤਿ ਸ੍ਰੀ ਅਕਾਲ ਜੀ। ਆ ਜਿਹੜਾ ਕੱਪ ਬੋਰਡ ਆ, ਸਾਰਾ ਸਿਉਂਕ ਤੋਂ ਰਹਿਤ ਹੈ, ਸਿਉਂਕ ਤੋਂ ਰਹਿਤ ਕੱਪ ਬੋਰਡ। ਇਸ ਕਮਰੇ ਵਿੱਚ ਸਿਉਂਕ ਇੰਨੀ ਜ਼ਿਆਦਾ ਵੀ ਲੂਲਾਂ ਬਣੀਆਂ ਪਈਆਂ, ਤੁਹਾਨੂੰ ਦਿਖਾਉਣੇ ਆ। ਬਹੁਤ ਜ਼ਿਆਦਾ ਸਿਉਂਕ ਸੀ ਇੱਥੇ। ਇਹਦੇ ਨਾਲ ਦਾ ਕੱਪ ਬੋਰਡ ਤਿਆਰ ਕਰਾਉਣ ਲਈ ਸੰਪਰਕ ਕਰੋ ਗਿੱਲ ਐਲੂਮੀਨੀਅਮ ਵਰਕਸ,ਭਦੌੜ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਮੋਬਾਈਲ ਨੰਬਰ 98883 49260, 99882 49260। ਗਿੱਲ ਐਲੂਮੀਨੀਅਮ ਵਰਕਸ,ਭਦੌੜ, ਭਦੌੜ।